ਦਸ ਮਾਰਚ ਦੋ ਹਜ਼ਾਰ ਬਾਈ ਦਾ ਉਹ ਇਤਿਹਾਸਕ ਦਿਨ ਜਦੋਂ ਬਾਨਵੇਂ ਸੀਟਾਂ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਅੱਜ ਦਸ ਮਾਰਚ ਦੋ ਹਜ਼ਾਰ ਚੌਵੀ, ਕਰੀਬ ਦੋ ਸਾਲ ਹੋ ਗਏ ਨੇ। ਅੱਜ ਅਸੀਂ ਦੀਨਾਨਗਰ ਹਲਕੇ ਦੇ ਵਿੱਚ ਖੜੇ ਹਾਂ, ਜਿੱਥੇ ਅੱਜ ਲੋਕਾਂ ਕੋਲ ਵੱਖ-ਵੱਖ ਵਿਊ ਲਵਾਂਗੇ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਆਉਣ ਤੋਂ ਬਾਅਦ ਲੋਕਾਂ ਨੇ ਜੋ ਫਤਵਾ ਦਿੱਤਾ ਸੀ, ਜੋ ਇੱਕ ਬਦਲਾਅ ਅ, ਲਿਆਂਦਾ ਸੀ, ਉਹਦੇ ਬਾਅਦ ਵਿੱਚ ਜਿਹੜੀ ਸਰਕਾਰ ਆ ਉਹ ਕਿੰਨੀ ਕੁ ਆਪਣੇ ਵਾਅਦਿਆਂ ਤੇ ਖਰੀ ਉਤਰੀ ਹੈ। ਆਓ ਜਾਣਦੇ ਹਾਂ ਲੋਕਾਂ ਕੋਲੋਂ ਕਿ ਕੀ ਲੋਕ ਇਹਦੇ ਬਾਰੇ ਕਹਿਣਾ ਚਾਹੁੰਦੇ ਹਨ। ਦੋ ਸਾਲ ਹੋ ਗਏ ਮਾਤਾ ਸਰਕਾਰ ਅੱਜ ਬਣੀ, ਭਗਵੰਤ ਮਾਨ ਮੁੱਖ ਮੰਤਰੀ ਬਣੇ ਹੋਏ। ਤੁਹਾਡੇ ਨਾਲ ਵਾਅਦਾ ਕੀਤਾ ਸੀ, ਵੋਟਾਂ ਲਈਆਂ ਸੀ ਤੁਹਾਡੇ ਕੋਲ ਵੀ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ, ਆ ਗਿਆ?
ਹਾਂਜੀ, ਸਾਨੂੰ ਤਾਂ ਮਿਲਿਆ ਨਹੀਂ ਅਜੇ।
ਨਹੀਂ ਮਿਲਿਆ? ਦੋ ਸਾਲ ਹੋ ਗਏ, ਕਿਉਂ ਨਹੀਂ ਮਿਲਿਆ?
ਨਹੀਂ ਮਿਲਿਆ।
ਵਾਅਦਾ ਕੀਤਾ ਤੁਹਾਡੇ ਨਾਲ ਵੀ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ ਖਾਤੇ 'ਚ।
ਕੀਤਾ ਹੀ।
ਮਿਲ ਗਏ? ਨਹੀਂ ਮਿਲੇ?
ਪਰ ਮਿਲਿਆ ਨਹੀਂ।
ਕਿਉਂ ਨਹੀਂ ਮਿਲੇ?
ਕੀ ਪਤਾ।
ਭੈਣ ਜੀ, ਤੁਸੀਂ ਦੱਸਿਓ।
ਸਿਲੰਡਰ ਮਿਲੇ ਲੋਕਾਂ ਨੂੰ।
ਭੈਣ ਜੀ, ਵੀ ਵਾਅਦਾ ਕੀਤਾ ਸੀ ਸਰਕਾਰ ਨੇ ਜਦੋਂ ਆਪ ਸਰਕਾਰ ਦੋ ਹਜ਼ਾਰ ਬਾਈ ਚ ਆਈ ਆ, ਹੁਣ ਦੋ ਹਜ਼ਾਰ ਚੌਵੀ ਆ ਗਈ, ਦਸ ਤਰੀਕ ਅੱਜ ਹੋ ਗਈ ਹੈ। ਦਸ ਮਾਰਚ ਨੂੰ ਵੋਟਾਂ ਦੀ ਜਿਹੜੀ ਗਿਣਤੀ ਹੋਈ, ਸਰਕਾਰ ਬਣੀ, ਕੀ ਲੱਗਦਾ ਤੁਹਾਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਆ ਗਿਆ ਤੁਹਾਡੇ?
ਪਤਾ ਨਹੀਂ ਆਇਆ ਕਿ ਨਹੀਂ ਆਇਆ।
ਸਾਨੂੰ ਨਹੀਂ ਮਿਲਿਆ।
ਮਿਲਿਆ ਨਹੀਂ ਤੇ।
ਵਾਅਦਾ ਕੀਤਾ ਸੀ, ਬੜਾ ਵੱਡਾ ਇੱਕ ਬਦਲਾਅ ਲਿਆਂਦਾ ਲੋਕਾਂ ਨੇ, ਬਾਨਵੇਂ ਸੀਟਾਂ ਜਿਤਾ ਕੇ ਐਮਐਲਏ ਬਣਾ ਕੇ ਬਾਨਵੇਂ ਤੇ ਸਰਕਾਰ ਬਣਾਈ। ਕੀ ਤੁਹਾਨੂੰ ਲੱਗਦਾ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆਇਆ ਕਿ ਨਹੀਂ ਆਇਆ ਜੀ?
ਨਾ।
ਨਹੀਂ ਆਇਆ।
ਕੀ ਮੰਗ ਕੀ ਕਰਦੇ ਤੁਸੀਂ?
ਆਹੋ, ਜੋ ਵਾਅਦਾ ਕੀਤਾ ਸੀ ਉਹ ਹੋਏ ਪੂਰਾ।
ਪੂਰਾ ਹੋਣਾ ਚਾਹੀਦਾ।
ਹਾਂਜੀ, ਪੂਰਾ ਹੋਣਾ।
ਹਾਂਜੀ, ਮੈਂ ਕੀ ਦੋ ਸਾਲ ਬਾਅਦ ਤੁਹਾਨੂੰ ਪੈਸੇ ਆਏ ਕਿ ਨਹੀਂ ਆਏ?
ਨਾ।
ਫਿਰ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਕਹਿੰਦਾ ਪੁੱਛਣਾ ਬਦਲ।
ਪੈਨਸ਼ਨ ਪਤਾ ਤੇ ਵਧੀਆ ਨੀ ਤੁਹਾਡੀ ਪੈਨਸ਼ਨ?
ਨਾ।
ਅੱਛਾ, ਤੇ ਪੈਸੇ ਜਿਹੜੇ ਹਜ਼ਾਰ ਹਜ਼ਾਰ ਰੁਪਏ ਮਹੀਨੇ ਦਾ ਕਹਿੰਦੇ ਸੀ?
ਨਹੀਂ ਆਇਆ।
ਹਾਂਜੀ ਭਾਈ, ਤੁਸੀਂ ਦੱਸੋ ਕਿ ਸਰਕਾਰ ਕਿੱਦਾਂ ਦੇ ਕੰਮ ਕਰ ਰਹੀ ਹੈ?
ਸਰਕਾਰ ਨੇ ਜੋ ਕਿਹਾ ਉਹ ਨਹੀਂ ਕੀਤਾ ਜੀ। ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ ਲੇਡੀਆਂ ਦੇ, ਉਹ ਪਿਆ ਨਹੀਂ। ਇੱਕ ਫ੍ਰੀ ਸਿਲੰਡਰ ਮਿਲਿਆ, ਉਹ ਵੀ ਸਾਨੂੰ ਅਜੇ ਤੱਕ ਨਹੀਂ ਮਿਲਿਆ ਕੋਈ ਵੀ, ਜਿਹੜਾ ਮੋਦੀ ਸਰਕਾਰ ਵਾਲਾ ਕਹਿੰਦਾ ਸੀ।
ਕੀ ਲੱਗਦਾ ਲੋਕਾਂ ਦਾ ਬੜਾ ਵੱਡਾ ਇੱਕ ਬਦਲਾਅ ਲੋਕਾਂ ਨੇ ਲਿਆਂਦਾ ਸੀ, ਬਾਨਵੇਂ ਸੀਟਾਂ ਜਿਤਾਈਆਂ, ਤੇ ਕੀ ਲੱਗਦਾ ਆਪਣੇ ਵਾਅਦੇ ਤੋਂ ਖਰੇ ਉਤਰੇ ਨਹੀਂ ਉਤਰੇ?
ਕੋਈ ਵਾਅਦਾ ਨਹੀਂ ਕੀਤਾ ਉਹਨਾਂ ਨੇ।
ਅੱਛਾ।
ਹਾਂਜੀ, ਪਹਿਲੇ ਮੰਗ ਹੈ, ਕਹਿੰਦੇ ਮੈਂ ਕਹਿਣਾ ਕਰਨਾ ਚਾਹੀਦਾ ਜੋ ਕਿਹਾ ਉਹਨਾਂ ਨੇ, ਠੀਕ ਹੈ ਨੀ, ਜੋ ਵਾਅਦਾ ਕਿਹਾ ਉਹਨਾਂ ਕਰਨਾ ਚਾਹੀਦਾ।
ਕੀ ਕੀ
ਅਹ ਸਾਨੂੰ ਤਾਂ ਅਜੇ ਤੱਕ ਕੁਛ ਮਿਲਿਆ ਨਹੀਂ ਜੋ ਕਿਹਾ ਉਹਨਾਂ ਨੇ। ਹਜ਼ਾਰ ਹਜ਼ਾਰ ਕਹਿੰਦੇ ਲੇਡੀਆਂ ਦੇ ਖਾਤੇ 'ਚ ਪਾਵਾਂਗੇ ਵੀ।
ਨਹੀਂ ਆਇਆ।
ਮੇਰਾ ਲੇਬਰ ਕਾਰਡ ਨਹੀਂ ਅਜੇ ਤੱਕ ਬਣਿਆ, ਕਿੰਨੇ ਵਾਰੀ ਗਿਆ ਸਾਰੀ ਜਗ੍ਹਾ।
ਨਹੀਂ, ਇਹ ਹੁਣ ਬੜੇ ਕੈਂਪ ਲੱਗੇ ਨੇ, ਕਹਿੰਦੇ ਕਾਫੀ ਕੈਂਪ ਲਗਾਏ ਆ ਜੀ, ਜਿਹੜੇ ਇਹ ਪਿੰਡਾਂ ਪਿੰਡਾਂ ਜਾ ਕੈਂਪ ਲਗਾਇਆ, ਤੁਸੀਂ ਤੁਹਾਡਾ ਕਾਰਡ ਕਿਉਂ ਨਹੀਂ ਬਣਿਆ, ਕੀ ਗੱਲ?
ਕਾਰਡ ਬਣਾਉਂਦੇ ਨੇ, ਕੋਈ ਕੋਈ ਅੜਚਨ ਪਾ ਦਿੰਦੇ ਆ, ਬੈਂਕ ਦੀ ਕਾਪੀ ਨਵੀਂ ਲਿਆਓ ਬਣਾ ਕੇ, ਏਦਾਂ ਕਰੋ, ਕੋਈ ਕੁਝ ਕਹਿ ਦਿੰਦੇ ਆ। ਇਸ ਕਰਕੇ ਫਿਰ ਅਸੀਂ ਗਏ ਨੀ, ਕਿੰਨੇ ਵਾਰੀ ਗਏ ਆ।
ਕੀ ਲੱਗਦਾ ਜਿਹੜੇ ਵਾਅਦੇ ਕੀਤੇ ਸੀ ਖਰੇ ਉਤਰੇ ਨਹੀਂ ਉਤਰੇ?
ਸਾਡਾ ਤਾਂ ਕੰਮ ਹੋਇਆ ਨਹੀਂ ਜੀ, ਅਸੀਂ ਤੇ ਕਹਿਣਾ ਕੁਛ ਨਹੀਂ ਹੋਇਆ, ਠੀਕ ਹੈ ਨੀ, ਪਰ ਜੋ ਕਿਹਾ ਕਰਨਾ ਚਾਹੀਦਾ।
ਭੈਣ ਜੀ ਦੱਸੋ, ਤੁਹਾਡੇ ਖਾਤੇ 'ਚ ਹਜ਼ਾਰ ਰੁਪਏ ਸਰਕਾਰ ਨੇ ਪਾਇਆ ਕਿ ਨਹੀਂ ਪਾਇਆ?
ਨਹੀਂ ਪਾਇਆ।
ਉਹ ਇਹੀ ਵਾਅਦਾ ਤੁਹਾਡੇ ਨਾਲ?
ਵਾਅਦਾ ਕੀਤਾ ਵੀ ਪਾਇਆ।
ਤੁਸੀਂ ਪਾਈਆਂ ਵੋਟਾਂ ਖੂਬ?
ਹਾਂਜੀ।
ਦੇਖੋ ਕਿੱਡਾ ਇੱਕ ਵੱਡਾ ਲੋਕਾਂ ਨੇ ਫਤਵਾ ਦਿੱਤਾ, ਬਦਲਾਅ ਲਿਆਂਦਾ ਪੰਜਾਬ ਸਰਕਾਰ ਦੇ ਵਿੱਚ। ਪੰਜਾਬ 'ਚ ਬਾਨਵੇਂ ਐਮਐਲਏ ਜਿਤਾ ਕੇ ਇਹ ਜਿਹੜੀਆਂ ਮਹਿਲਾਵਾਂ ਖਾਸ ਕਰਕੇ ਬੜੀਆਂ ਝਾਂਸੇ ਦੇ ਵਿੱਚ ਲੱਗ- ਆਈਆਂ ਲੱਗਦੀਆਂ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਆਂਦੇ ਖਾਤੇ 'ਚ ਪਾਵਾਂਗੇ, ਲੇਕਿਨ ਦੋ ਸਾਲ, ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਦੋ ਸਾਲ ਬੀਤਣ ਤੋਂ ਬਾਅਦ ਬੀਬੀਆਂ ਅੱਜ ਵੀ ਜਿਹੜੀਆਂ ਉਹ ਮੰਗ ਕਰ ਰਹੀਆਂ ਕਿ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਨਹੀਂ ਪਹੁੰਚਿਆ। ਹਾਂਜੀ ਭਾਜੀ, ਪਹੁੰਚਾ?
ਨਹੀਂ ਪਹੁੰਚਿਆ।
ਵਾਅਦਾ ਹੋਇਆ ਤੁਹਾਡੇ ਨਾਲ?
ਹਾਂਜੀ।
ਫਿਰ ਤੁਹਾਨੂੰ
ਫੋਟੋ ਖਿੱਚ ਕੇ ਸਭ ਕੁਝ ਕੀਤਾ ਉਹਨੇ, ਪਾਇਆ ਨਹੀਂ ਬਸ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਇਹੋ ਹੀ ਕਹਿੰਦੇ, ਹੁਣ ਅੱਜ ਕਹਿੰਦੇ ਕਿ ਆਟਾ ਵੀ ਜਿਹੜਾ ਫ੍ਰੀ ਮਿਲੇਗਾ।
ਕਿੰਨੇ ਚਿਰ ਖੜੋ ਕੇ ਆਏ, ਉੱਥੇ ਮਿਲਿਆ ਹੀ ਨਹੀਂ ਸਾਨੂੰ ਕੁਛ ਵੀ ਉਹਨੇ।
ਅੱਛਾ, ਆਟਾ ਨਹੀਂ ਮਿਲਦਾ ਪਿਆ ਤੇ ਜਿਹੜੀ ਕਣਕ ਮਿਲਦੀ ਹੈ?
ਨਹੀਂ ਮਿਲਿਆ। ਹਾਂ, ਕਣਕ ਮਿਲਦੀ ਹੈ, ਪਰ ਉਹ ਵੀ ਨਹੀਂ, ਕਿੰਨੇ ਚਿਰ ਹੋਇਆ ਇਹਦੇ।
ਹੁਣ ਛੇ ਸੱਤ ਮਹੀਨੇ ਦਾ ਕੁਛ ਨਹੀਂ ਮਿਲਿਆ।
ਲਓ ਜੀ, ਲਓ ਜੀ ਮਾਤਾ।
ਤਾਂ ਹੀ ਕੱਟਦੇ ਨੇ ਸਾਰੇ ਰਾਸ਼ਨ ਕਾਰਡ।
ਹਾਂਜੀ ਮਾਤਾ, ਕੀ ਕਹਿਣਾ ਇਹਦੇ?
ਹਾਂ, ਬਣਨੀ ਚਾਹੀਦੀ ਹੈ ਲੇਬਰ ਕਾਰਡ ਵੀ, ਰਾਸ਼ਨ ਕਾਰਡ ਵੀ ਬਣਨਾ ਚਾਹੀਦਾ, ਸਿਲੰਡਰ ਵੀ ਨੀ ਮਿਲਿਆ।
ਨਹੀਂ, ਜਿਹੜੇ ਹੁਣ ਉਹਨਾਂ ਕੈਂਪ ਲਾਇਆ ਪਿੰਡਾਂ ਦੇ ਵਿੱਚ, ਤੁਹਾਡੇ ਉੱਥੇ ਕਾਰਡ ਨਹੀਂ ਬਣੇ, ਪੈਨਸ਼ਨ ਨਹੀਂ ਬਣੀ, ਕਾਪੀ ਨਹੀਂ ਬਣੀ?
ਸਾਨੂੰ ਕੱਖ ਨਹੀਂ ਦਿੱਤਾ ਉਹਨਾਂ, ਕੁਛ ਨਹੀਂ ਆਇਆ,
ਕਈ ਵਾਰੀ ਪੁੱਤ ਬਣਾਏ ਤਾਂ ਚਲੇ ਨਹੀਂ ਦਾ। ਕਈ ਵਾਰੀ ਬਣਾਇਆ ਸੀ ਕੈਪੀ ਚ, ਕਈ ਵਾਰੀ ਬਣਾਇਆ ਸੀ। ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੈ।
ਕੋਈ ਸਹੂਲਤ ਨਹੀਂ ਮਿਲੇਗੀ।
ਕੁਛ ਨਹੀਂ ਮਿਲਿਆ ਵੀ।
ਸਾਡਾ ਸਟੋਰੀ ਕਰਨ ਦਾ ਮਤਲਬ ਇੱਕੋ ਸੀ ਕਿ ਅੱਜ ਦੋ ਸਾਲ ਹੋ ਗਿਆ ਆਪ ਆਦਮੀ ਆਮ ਆਦਮੀ ਪਾਰਟੀ ਸਰਕਾਰ ਬਣੀ ਦੀ, ਲੇਕਿਨ ਮਹਿਲਾਵਾਂ ਨਾਲ ਕੀਤਾ ਵਾਅਦਾ ਜਿਹੜਾ ਅੱਜ ਕਦੇ ਨਾ ਕਦੇ ਦੇਖਣ ਜਾ ਰਿਹਾ ਕਿ ਮਹਿਲਾਵਾਂ ਜਿਹੜੀ ਬੜੀ ਨਿਰਾਸ਼ ਜਿਹੜੀਆਂ ਸਰਕਾਰ ਤੋਂ ਜਿਹੜੀਆਂ ਮਤਲਬ ਨਜ਼ਰ ਆ ਰਹੀਆਂ। ਬੱਸ ਸਟੈਂਡ ਤੇ ਖੜੇ ਹਾਂ, ਜਾਣਨ ਦਾ ਪ੍ਰਯਾਸ ਕਰਦੇ ਹਾਂ ਕਿ ਭੈਣ ਜੀ, ਇੱਕ ਵਾਅਦਾ ਹੋਇਆ ਸੀ ਸਰਕਾਰ ਆਉਣ ਤੋਂ ਪਹਿਲਾਂ ਤੇ ਲੋਕਾਂ ਨੇ ਬੜਾ ਵੱਡਾ ਫਤਵਾ ਦੇ ਕੇ ਬਾਨਵੇਂ ਐਮਐਲਏ ਜਿਤਾ ਤੇ ਬੜਾ ਤੇ ਇਤਿਹਾਸ ਰਚਤਾ ਤੁਸੀਂ। ਕੀ ਤੁਹਾਨੂੰ ਉਹ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆਇਆ?
ਕੁਛ ਨਹੀਂ ਆਇਆ ਤੱਕ, ਕੋਈ ਸਹੂਲਤ ਨਹੀਂ ਹੈ ਵੀ। ਅੱਜ ਸਾਨੂੰ ਇੱਕ ਕਣਕ ਮਿਲਦੀ, ਉਹ ਵੀ ਹੁਣ ਦਸ ਕਿੱਲੋ ਦਿੱਤੀ ਹੈ, ਤੇ ਉਹਦੇ ਵਿੱਚ ਕੀ ਸਾਡੀ ਨਾ ਪੈਲੀ ਹੈ ਨਾ ਕੁਛ ਹੈ, ਤੇ ਉਹਦੇ ਚ ਕਿ'यां ਗੁਜ਼ਾਰਾ ਕਰਨਾ ਪਰਿਵਾਰ ਨੇ?
ਫਿਰ ਤੁਸੀਂ ਸਰਕਾਰ ਤੋਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਵੀ ਕਣਕ ਵੀ ਮਿਲਣੀ ਚਾਹੀਦੀ, ਔਰ ਵੀ ਚੌਲ ਚਾਲ ਵੀ ਮਿਲਣੇ ਚਾਹੀਦੇ। ਹੁਣ ਗਰੀਬਾਂ ਜਿੰਦੀ ਪੈਲੀ ਨਹੀਂ, ਉਹਨਾਂ ਕਿੱਥੋਂ ਖਾਣੇ ਆ?
ਨਹੀਂ, ਜਿਹੜਾ ਹਜ਼ਾਰ ਰੁਪਏ ਦਾ ਵਾਅਦਾ ਹੋਇਆ ਸੀ ਉਹਦੀ ਗੱਲ ਕਰ।
ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ। ਆਂਦਾ ਬੜਾ ਕੁਛ ਹੈ ਪਰ ਮਿਲਦਾ ਨਹੀਂ। ਆਖਦੇ ਆ ਕਿ ਪਤਾ ਨਹੀਂ ਦੇਖੋ।
ਮਤਲਬ ਸਰਕਾਰ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਉਹਨਾਂ ਨੇ।
ਨਾ ਜਾਣੀ, ਪਰ ਵਾਅਦੇ ਕੋਈ ਨਹੀਂ ਹੋਏ ਪੂਰੇ।
ਆਪਦੀ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ ਮੈਂ ਅਹ, ਮੇਰਾ ਮਹਿਲਾਵਾਂ ਦੇ ਖਾਤੇ 'ਚ ਪਾਵਾਂਗੇ, ਮਿਲੇ ਪੈਸੇ?
ਕੱਖ ਵੀ ਨਹੀਂ। ਕਿੱਥੋਂ ਮਿਲਨੇ? ਆ ਉਹ ਗੱਲਾਂ ਹੀ ਆ।
ਇਹ ਮੰਗ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਕਹਿੰਦੇ ਆ ਵੀ ਗਰੀਬਾਂ ਲੋਕਾਂ ਨੂੰ ਜੋ ਕੁਛ ਉਹ ਲੈਂਦੀ ਪੈਣਾ ਆ।
ਆਪਣੀ ਮਿਹਨਤ
ਕੋਈ ਪੈਸਾ ਧੇਲਾ।
ਭਾਈ, ਅੱਜ ਦੋ ਸਾਲ ਹੋ ਗਏ ਦਸ ਮਾਰਚ ਨੂੰ ਸਰਕਾਰ ਬਣੀ, ਦਸ ਮਾਰਚ ਦੋ ਹਜ਼ਾਰ ਬਾਈ ਨੂੰ, ਅੱਜ ਚੌਵੀ ਆ ਗਈ, ਦੋ ਸਾਲ ਹੋ ਗਿਆ। ਕੀ ਦੇਖਦੇ ਹੋ, ਕੀ ਸਰਕਾਰ ਕਿੱਦਾਂ ਦਾ ਕੰਮ ਕਰ ਰਹੀ ਹੈ?
ਉਹ ਯਾਰ, ਅਸੀਂ ਕੀ ਦੇਖਣਾ ਇਹ ਚ?
ਆਪਣੀ ਮਿਹਨਤ ਕਰੇ ਕਰਦੇ
ਆਪਣੀ ਮਿਹਨਤ ਕਰਾਂਗੇ, ਖਾ ਕੇ ਨਾ ਯਾਰ।
ਸਰਕਾਰ ਨੂੰ ਕੋਈ ਫਾਇਦਾ ਮਿਲਿਆ ਕਿ ਨਹੀਂ?
ਕੋਈ ਫਾਇਦਾ ਕਾਹਦਾ ਫਾਇਦਾ ਮਿਲੇਗਾ?
ਕੋਈ ਵੀ ਨਹੀਂ, ਕੋਈ ਫਾਇਦਾ ਨਹੀਂ ਸਾਨੂੰ ਸਰਕਾਰ ਵੱਲੋਂ।
ਬੇਟਾ, ਅੱਜ ਦੋ ਸਾਲ ਹੋ ਗਏ ਆ ਆਪ ਸਰਕਾਰ ਬਣੀ ਨੂੰ, ਦਸ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਬਣੀ ਸੀ। ਤੁਸੀਂ ਇੱਕ ਯੂਥ ਹੋ, ਤੁਸੀਂ ਯੰਗ ਹੋ, ਸਟੂਡੈਂਟ ਹੋ, ਕੀ ਲੱਗਦਾ ਸਰਕਾਰ ਕਿੱਦਾਂ ਦਾ ਕੰਮ ਕਰ ਰਹੀ ਹੈ? ਕਹਿੰਦੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ, ਮਿਲਿਆ?
ਅੱਜ ਤੱਕ ਕਿਸੇ ਨੂੰ ਮਿਲਿਆ ਤਾਂ ਨਹੀਂ ਹੈ। ਅਫਕੋਰਸ ਕੁਝ ਵੀ ਨਹੀਂ ਕੀਤਾ, ਜੋ ਵੀ ਕੀਤਾ ਹੈ ਅਨਬੈਨੀਫਿਟ ਹੀ ਹੈ, ਕਿਸੇ ਨੂੰ ਕੋਈ ਬੈਨੀਫਿਟ ਨਹੀਂ ਹਜੇ ਤੱਕ।
ਸਰਕਾਰ ਨੂੰ ਤਾਂ ਬੜਾ ਵੱਡਾ ਫਤਵਾ ਮਿਲਿਆ, ਬਾਨਵੇਂ ਸੀਟਾਂ ਜਿਤਾਈਆਂ ਲੋਕਾਂ ਨੇ, ਵੋਟਾਂ ਪਾ ਕੇ ਬਦਲਾਅ ਲਿਆਂਦਾ।
ਕੁਝ ਵੀ ਨਹੀਂ, ਹਜੇ ਤੱਕ ਕੁਛ ਅਸਰ ਤਾਂ ਦੇਖ ਨਹੀਂ ਰਿਹਾ।
ਕੀ ਮੰਗ ਕੀ ਕਰਦੇ ਤੁਸੀਂ ਸਟੂਡੈਂਟ ਹੋ?
ਕੁਝ ਵੀ ਨਹੀਂ, ਸਟੂਡੈਂਟ ਹੈ ਐਕਚੁਅਲੀ। ਜਿਹੜਾ ਉਹਨਾਂ ਨੇ ਕੁਝ ਨਾਰਮਲ ਵਾਅਦੇ ਕੀਤੇ ਸੀ, ਉਹ ਤਾਂ ਬੈਨੀਫਿਟ ਤੇ ਜਿਹੜੇ ਕਿਹਾ ਸੀ, ਉਹਨਾਂ ਕਾਰਨ ਵੋਟਾਂ ਪਾਈਆਂ, ਉਹ ਤਾਂ ਹਜੇ ਕੁਝ ਵੀ ਨਹੀਂ ਕੀਤਾ। ਨਾ ਕਿਸੇ ਦੇ ਅਕਾਊਂਟ 'ਚ ਪੈਸੇ ਆਏ ਹੈ, ਨਾ ਕੁਝ ਵੀ।
ਤੁਹਾਨੂੰ ਪੜ੍ਹਾਈ ਲਈ ਕੋਈ ਪੈਕੇਜ ਮਿਲਿਆ?
ਹਾਂ, ਕੁਝ ਵੀ ਨਹੀਂ ਮਿਲਿਆ, ਕੋਈ ਬੈਨੀਫਿਟ ਹੀ ਨਹੀਂ ਹੋਇਆ। ਤਾਂ ਬੰਦਾ ਨੈਕਸਟ ਟਾਈਮ ਵੀ ਵੋਟਾਂ ਪਾਉਂਦਾ ਉਹ ਜ਼ਿਆਦਾ ਸੋਚਦਾ ਹੈ। ਹੁਣ ਅੱਜ ਕੱਲ੍ਹ ਦੇ ਲੋਕੀ ਤੇ ਇਹ ਵੀ ਹੈ ਕਿ ਉਹ ਵੀ ਸੋਚਦੇ ਹੈ ਕਿ ਆਪਾਂ ਵੋਟ ਪਾਈਏ ਜਾਂ ਨਾ ਪਾਈਏ। ਬਸ ਮੋਟਿਵ ਇਹ ਹੋਣਾ ਚਾਹੀਦਾ ਕਿ ਉਹ ਐਟਲੀਸਟ ਵੋਟ ਤਾਂ ਪਾਉਣ, ਉਸ ਚੀਜ਼ ਦੇ ਨਾਲ ਉਹ ਬੈਨੀਫਿਟ ਤਾਂ ਦੇਣ ਉਹਨਾਂ ਨੂੰ, ਆਹ ਚੀਜ਼ ਆ।
ਹਜ਼ਾਰ ਹਜ਼ਾਰ ਰੁਪਏ ਕਹਿੰਦੇ ਖਾਤੇ 'ਚ ਪਾਵਾਂਗੇ, ਪਾਇਆ?
ਨਾ।
ਇੱਕ ਮਿੰਟ ਰੁਕੋ।
ਨਹੀਂ ਨਹੀਂ।
ਇਹ ਕਹਿੰਦੇ ਨੇ ਭਗਵੰਤ ਮਾਨ ਕਹਿੰਦੇ ਬਸ ਮੈਂ ਬਣਾਂਗਾ ਮੁੱਖ ਮੰਤਰੀ ਤੇ ਮੈਂ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗਾ, ਤੁਹਾਡੇ ਖਾਤੇ 'ਚ ਆਇਆ ਕਿ ਨਹੀਂ ਆਇਆ?
ਨਾ ਨਾ, ਪੰਜ ਰੁਪਏ ਵੀ ਨਹੀਂ ਆਇਆ।
ਕੀ ਕੀ ਮਿਲਿਆ ਸਰਕਾਰ ਵੱਲੋਂ?
ਕੋਈ ਚੀਜ਼ ਨਹੀਂ ਮਿਲੀ।
ਉਹ ਤੇ ਵਾਅਦੇ ਕਰਦੇ ਵੀ ਅਸੀਂ ਬਦਲਾਅ ਵਾਲੀ ਸਰਕਾਰ ਲਿਆਓ ਤੇ ਅਹ, ਪੈਸੇ ਤੁਹਾਨੂੰ ਪਾਵਾਂਗੇ।
ਕੋਈ ਚੀਜ਼
ਕਦੀ ਕਣਕ ਨਹੀਂ ਦਿੱਤੀ ਸਾਨੂੰ, ਜਿਹੜੇ ਲੋਕਾਂ ਦੇ ਬੁਢਾਪਾ ਪੈਨਸ਼ਨ ਲੱਗੀ ਤੇ ਉਹ ਨਹੀਂ ਲੱਗੀ।
ਤੇ ਕਣਕ ਤੇ ਮਿਲਦੀ ਪਈ ਹੈ?
ਕੁਛ ਨਾ।
ਨਹੀਂ, ਜਦੋਂ ਇਹ ਬਣੇ ਸੀ ਕਹਿੰਦੇ ਨਾ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ, ਪਾਇਆ?
ਨਾ। ਮੈਂ ਤਾਂ ਸੋ ਉਹ ਵੀ ਭਰਾਇਆ ਸੀ ਜਿਹੜਾ ਭਰਦੇ ਆ, ਸਾਨੂੰ ਸਾਡੇ ਨਹੀਂ ਪਾਇਆ।
ਨਹੀਂ ਮਿਲਿਆ ਤੁਹਾਨੂੰ ਕਣਕ?
ਨਾ।
ਠੀਕ। ਅੱਜ ਆਪ ਪਾਰਟੀ ਨੂੰ ਕਹਿੰਦੇ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ, ਆ ਗਿਆ ਖਾਤੇ 'ਚ?
ਨਹੀਂ, ਸਾਡੇ ਖਾਤੇ 'ਚ ਵੀ ਨਹੀਂ ਆਇਆ।
ਕਹਿੰਦੇ ਸੀ ਨਾ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ।
ਹਾਂਜੀ।
ਤੇ ਆਏ ਆਇਆ ਨੀ ਤੁਹਾਡੇ ਖਾਤੇ 'ਚ? ਕੀ ਮੰਗ ਕਰਦੇ ਸਰਕਾਰ ਤੋਂ?
ਦੇਣਾ ਚਾਹੀਦਾ ਹਜ਼ਾਰ ਹਜ਼ਾਰ ਰੁਪਈਆ।
ਦੇਣਾ ਚਾਹੀਦਾ। ਤੁਹਾਡਾ ਵਾਅਦਾ ਕੀਤਾ ਸੀ ਨਾ ਦਿਆਂਗੇ। ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਤੁਹਾਡੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਆ ਗਿਆ ਤੁਹਾਡੇ ਖਾਤੇ 'ਚ?
ਨਹੀਂ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਇਹ ਕਹਿੰਦੇ ਕਿ ਆਉਣੇ ਚਾਹੀਦੇ ਆ।
ਗਰੀਬਾਂ ਨੂੰ ਮਿਲਣੇ ਚਾਹੀਦੇ ਪੈਸੇ?
ਹਾਂਜੀ ਹਾਂਜੀ।
ਆਟਾ ਦਾ ਆਟਾ ਵਗੈਰਾ ਮਿਲਦਾ ਪਿਆ?
ਨਹੀਂ ਨਹੀਂ, ਕਣਕ ਮਿਲਦੀ ਪਈ ਹੈ।
ਕਣਕ ਮਿਲਦੀ ਹੈ।
ਹਾਂਜੀ।
ਤੇ ਜਿਹੜਾ ਵਾਅਦਾ ਕੀਤਾ ਹਜ਼ਾਰ ਰੁਪਏ ਦਾ, ਉਹ ਨਹੀਂ ਮਿਲਦਾ?
ਨਹੀਂ, ਉਹ ਨਹੀਂ ਮਿਲਦਾ ਪਿਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਮਿਲਣੇ ਚਾਹੀਦੇ ਆ।
ਹੋਇਆ ਹੀ ਵਾਅਦਾ ਤੁਹਾਡੇ ਨਾਲ?
ਹਾਂਜੀ।
ਵੋਟਾਂ ਪਾਈਆਂ ਖੂਬ?
ਹਾਂਜੀ, ਖੂਬ ਵੋਟਾਂ ਪਾਈਆਂ ਜੀ।
ਤੋ ਇਹ ਸਨ ਦੀਨਾਨਗਰ ਦੇ ਹਲਕੇ ਦੇ ਲੋਕ ਜਿਨ੍ਹਾਂ ਨੇ ਅੱਜ ਸਾਡੇ ਨਾਲ ਪੂਰਾ ਆਪਣੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਸਰਕਾਰ ਨੂੰ ਬਣੇ ਕਰੀਬ ਦੋ ਸਾਲ ਹੋ ਗਏ ਆ, ਆਮ ਆਦਮੀ ਪਾਰਟੀ ਨੂੰ ਹੀ ਭਾਰੀ ਬਹੁਮਤ ਦੇ ਕੇ ਬਾਨਵੇਂ ਸੀਟਾਂ ਜਿਤਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਲਿਆਂਦਾ ਸੀ। ਅੱਜ ਦਿਨ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਦੇ ਵਿੱਚ ਸੀਐਮ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਆ, ਉਹਨਾਂ ਨੇ ਅੱਜ ਜਿਹੜੀ ਆਪਣੀ ਉਹ ਸੱਤਾ ਸੰਭਾਲੀ ਸੀ। ਲੇਕਿਨ ਸਰ ਜਿਹੜੇ ਲੋਕ ਨਾ ਉਹ ਕਿੰਨੇ ਕੁ ਸੰਤੁਸ਼ਟ ਪਾਏ ਗਏ ਨਾ, ਤੁਸੀਂ ਇਹ ਜਿਹੜੀ ਸਟੋਰੀ ਦੇਖੀ ਹੈ, ਇਹਦੇ ਵਿੱਚ ਅਸੀਂ ਵੱਖ-ਵੱਖ ਲੋਕਾਂ ਦੇ ਵਿਊ ਲਏ ਨਾ, ਲੋਕਾਂ ਨੇ ਆਪਣੇ ਜਿਹੜੇ ਵਿਚਾਰ ਦੱਸੇ ਨਾ ਕਿ ਸਾਨੂੰ ਜਿਹੜਾ ਦੋ- ਇੱਕ ਖਾਸ ਕਰਕੇ ਮਹਿਲਾਵਾਂ ਨੇ ਜਿਹੜਾ ਕਿਹਾ ਕਿ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਇੱਕ ਹਜ਼ਾਰ ਰੁਪਏ ਜਾਏਗਾ, ਪਰ ਅਸੀਂ ਸਾਨੂੰ ਅਜੇ ਤੱਕ ਸਾਡੇ ਖਾਤੇ ਵਿੱਚ ਜਿਹੜਾ ਇੱਕ ਹਜ਼ਾਰ ਰੁਪਏ ਨਹੀਂ ਪਾਇਆ, ਜਿਸ ਕਰਕੇ ਲੋਕਾਂ ਵਿੱਚ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ। ਤੋ ਤੁਹਾਨੂੰ ਜਿਹੜੀ ਸਾਡੀ ਇਹ ਖਬਰ ਜਿਹੜੀ ਕਿਸ ਤਰ੍ਹਾਂ ਲੱਗੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਵਿਚਾਰ ਰੱਖ ਸਕਦੇ ਹੋ। ਕੈਮਰਾਮੈਨ ਵਿੱਚ ਨਾਲ ਡਾਕਟਰ ਰਮੇਸ਼ ਰੰਗਲੀ ਜੀ, ਪੰਜਾਬ ਨਿਊਜ਼, ਦੀਨਾਨਗਰ।